ਪੇਸ਼ ਹੈ ਸਾਡੀ ਅੱਜ ਦੀ ਨਵੀਂ ਕਹਾਣੀ, ਸਭ ਤੋਂ ਵੱਧ ਖੁਸ਼। ਇੱਕ ਵਾਰ ਦੀ ਗੱਲ ਹੈ, ਇੱਕ ਘੋਗੜ ਕਾਂ ਇੱਕ ਦਰਖਤ ਦੀ ਟਾਹਣੀ ਤੇ ਬੈਠਾ ਸੀ। ਅਚਾਨਕ ਉਸ ਨੂੰ ਲੱਗਣ ਲੱਗਾ ਕਿ ਉਸ ਦੀ ਜ਼ਿੰਦਗੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਜੀਵ ਤਾਂ ਬੜੇ ਖੁਸ਼ ਹਨ। ਉਸੇ ਦਰਖਤ ਦੇ ਹੇਠਾਂ ਇੱਕ ਸਾਧੂ ਬੈਠਾ ਹੋਇਆ ਸੀ। ਸਾਧੂ ਦੀ ਗੱਲ੍ਹ ਦੇ ਉੱਤੇ ਘੋਗੜ ਕਾਂ ਦੀ ਅੱਖ ਦਾ ਇੱਕ ਅੱਥਰੂ ਡਿੱਗਾ। ਸਾਧੂ ਨੇ ਉੱਤੇ ਦੇਖਿਆ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇੱਕ ਘੋਗੜ ਕਾਂ ਬੈਠਾ ਰੋ ਰਿਹਾ ਹੈ। ਸਾਧੂ ਨੇ ਉਸ ਨੂੰ ਪੁੱਛਿਆ, ਕੀ ਗੱਲ ਹੈ ਮਿੱਤਰਾ, ਤੂੰ ਰੋ ਕਿਉਂ ਰਿਹਾ ਹੈ? ਘੋਗੜ ਕਾਂ ਕਹਿੰਦਾ, ਐ ਸਿਆਣੇ ਆਦਮੀ, ਮੈਂ ਰੋ ਰਿਹਾ ਹਾਂ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ। ਸਭ ਮੈਨੂੰ ਛੂੰ ਛੂੰ ਕਰਕੇ ਉਡਾ ਦਿੰਦੇ ਹਨ। ਲੱਗਦਾ ਹੈ ਸਭ ਮੇਰੇ ਨਾਲ ਨਫ਼ਰਤ ਕਰਦੇ ਹਨ। ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ? ਉਸ ਦੀਆਂ ਗੱਲਾਂ ਸੁਣ ਕੇ ਸਾਧੂ ਦੇ ਮਨ ਵਿੱਚ ਉਸ ਦੇ ਲਈ ਬਹੁਤ ਪਿਆਰ ਤਰਸ ਜਾਗਿਆ। ਉਸਨੇ ਕਿਹਾ, ਮਿੱਤਰਾ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਘੋਗੜ ਕਾਂ ਨੂੰ ਇਹ ਸਿਆਣੀ ਗੱਲ ਸਮਝ ਨਾ ਆਈ ਅਤੇ ਉਹ ਰੋਈ ਗਿਆ। ਫੇਰ ਸਾਧੂ ਨੇ ਕਿਹਾ, ਦੁਖੀ ਨਾ ਹੋ। ਅੱਛਾ ਦੱਸ, ਤੂੰ ਕੀ ਬਣਨਾ ਚਾਹੁੰਦਾ ਹੈ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ। ਘੋਗੜ ਕਾਂ ਕਹਿੰਦਾ, ਸਿਆਣਿਓ, ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ। ਸਾਧੂ ਕਹਿੰਦਾ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਿਆਂਗਾ, ਪਰ ਪਹਿਲਾਂ ਹੰਸ ਕੋਲ ਜਾ ਕੇ ਪੁੱਛ ਕਿ ਕੀ ਉਹ ਖੁਸ਼ ਹੈ? ਮੈਂ ਤੇਰੀ ਉਡੀਕ ਕਰਾਂਗਾ। ਘੋਗੜ ਕਾਂ ਖੁਸ਼ੀ-ਖੁਸ਼ੀ ਹੰਸ ਲੱਭਣ ਲਈ ਉੱਡ ਗਿਆ। ਛੇਤੀ ਹੀ ਉਸ ਨੂੰ ਇੱਕ ਤਲਾਅ ਵਿੱਚ ਇੱਕ ਹੰਸ ਤੈਰਦਾ ਹੋਇਆ ਦਿਸਿਆ। ਉਸਨੇ ਹੰਸ ਨੂੰ ਕਿਹਾ, ਤੂੰ ਕਿੰਨਾ ਸੋਹਣਾ ਦੁੱਧ ਵਰਗਾ ਹੈ, ਤੈਨੂੰ ਸਾਰੇ ਪਿਆਰ ਕਰਦੇ ਹਨ, ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਹੰਸ ਨੇ ਉਸ ਦੀ ਗੱਲ ਸੁਣ ਕੇ ਕਿਹਾ, ਨਹੀਂ ਮਿੱਤਰਾ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਕਿੰਨੇ ਸਾਰੇ ਰੰਗ ਹਨ, ਚਿੱਟਾ ਤਾਂ ਕੋਈ ਵੀ ਰੰਗ ਨਹੀਂ। ਤੋਤੇ ਦੇ ਦੇਖੋ ਕਿੰਨੇ ਰੰਗ ਹੁੰਦੇ ਹਨ, ਉਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਇਹ ਸੁਣ ਕੇ ਘੋਗੜ ਕਾਂ ਤੋਤੇ ਕੋਲ ਗਿਆ। ਉਸਨੇ ਉਹੀ ਸਵਾਲ ਤੋਤੇ ਤੋਂ ਪੁੱਛਿਆ ਕਿ ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੈ। ਅੱਗੋਂ ਤੋਤੇ ਨੇ ਦੁਖੀ ਦਿਲ ਨਾਲ ਕਿਹਾ, ਨਹੀਂ ਮਿੱਤਰਾ, ਮੈਨੂੰ ਤਾਂ ਲੋਕ ਪਿੰਜਰੇ ਵਿੱਚ ਕੈਦ ਕਰਨ ਲਈ ਫਿਰਦੇ ਹਨ। ਮੈਨੂੰ ਇਹੋ ਜਿਹੇ ਡਰ ਖਾਂਦਾ ਰਹਿੰਦਾ ਹੈ ਕਿ ਕਿਤੇ ਕੈਦ ਨਾ ਹੋ ਜਾਵਾਂ। ਮੇਰਾ ਖਿਆਲ ਹੈ ਕਿ ਮੋਰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਉਸ ਦੇ ਰੰਗ ਵੀ ਮੇਰੇ ਨਾਲੋਂ ਕਿਤੇ ਵੱਧ ਹਨ। ਲਓ ਜੀ, ਘੋਗੜ ਕਾਂ ਛੇਤੀ ਛੇਤੀ ਮੋਰ ਕੋਲ ਗਿਆ ਅਤੇ ਉਹੀ ਸਵਾਲ ਪੁੱਛਿਆ। ਉਸ ਨੂੰ ਮੋਰ ਲੱਭਣ ਵਿੱਚ ਕਾਫੀ ਚਿਰ ਲੱਗ ਗਿਆ। ਉਹ ਇੱਕ ਪਿੰਜਰੇ ਵਿੱਚ ਕੈਦ ਸੀ ਅਤੇ ਸੈਂਕੜੇ ਲੋਕ ਉਸ ਨੂੰ ਵੇਖਣ ਲਈ ਆ ਅਤੇ ਜਾ ਰਹੇ ਸਨ।
ਜਦੋਂ ਅਖੀਰ ਤੋਤੇ ਨੇ ਉਸ ਨੂੰ ਸਵਾਲ ਪੁੱਛਿਆ ਅਤੇ ਕਿਹਾ, "ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਦੇਖਣ ਆਉਂਦੇ ਹਨ ਅਤੇ ਮੇਰਾ ਹਾਲ ਵੇਖ ਮੈਨੂੰ ਤਾਂ ਛੂੰ-ਛੂੰ ਕਰਕੇ ਉਡਾ ਹੀ ਦਿੰਦੇ ਹਨ।" ਮੋਰ ਕਹਿੰਦਾ, "ਮੇਰਾ ਵੀ ਇਹੋ ਖਿਆਲ ਸੀ ਕਿ ਮੇਰੇ ਵਰਗਾ ਸੋਹਣਾ ਅਤੇ ਖੁਸ਼ ਕੌਣ ਹੋ ਸਕਦਾ ਹੈ, ਪਰ ਮੈਂ ਇੱਥੇ ਕੈਦ ਹਾਂ ਅਤੇ ਮੇਰੇ ਖੰਭਾਂ ਨੂੰ ਲੋਕ ਪੁੱਟਦੇ ਹਨ ਤਾਂ ਬਹੁਤ ਤਕਲੀਫ਼ ਵੀ ਹੁੰਦੀ ਹੈ।" ਘੋਘੜ ਕਾਂ ਬਹੁਤ ਹੈਰਾਨ ਹੋਇਆ, ਕਹਿੰਦਾ, "ਫਿਰ ਸਭ ਤੋਂ ਖੁਸ਼ ਕੌਣ ਹੈ?" ਮੋਰ ਕਹਿੰਦਾ, "ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਹਾਂ ਕਿ ਕਾਸ਼ ਕਿ ਮੈਂ ਘੋਘੜ ਕਾਂ ਹੁੰਦਾ। ਉਸ ਨੂੰ ਤਾਂ ਕੋਈ ਕੈਦ ਨਹੀਂ ਕਰਦਾ, ਉਹ ਆਜ਼ਾਦ ਹੈ ਜਿੱਥੇ ਮਰਜ਼ੀ ਉੱਡਦਾ ਫਿਰਨ ਦੇ ਲਈ।" ਇਹ ਸੁਣ ਕੇ ਘੋਘੜ ਕਾਂ ਉੱਥੋਂ ਆ ਗਿਆ। ਅੱਜ ਪਹਿਲੀ ਵਾਰ ਉਹ ਘੋਘੜ ਕਾਂ ਹੋਣ ਵਿੱਚ।